ਤਰਨਤਾਰਨ 'ਚ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਭਰਾਵਾਂ ਵੱਲੋਂ ਆਪਣੀ ਭੈਣ ਦੇ ਪ੍ਰੇਮੀ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਕੱਟਿਆ, ਜਿਸ ਦੀ ਹਸਪਤਾਲ ਪਹੁੰਚਣ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਮ੍ਰਿਤਕ ਵਿਕਰਮ ਸਿੰਘ ਦਾ ਦਵਿੰਦਰ ਕੌਰ ਨਾਮਕ ਲੜਕੀ ਦੇ ਨਾਲ ਪ੍ਰੇਮ ਸੰਬੰਧ ਸੀ ਤੇ ਉਹ ਲੜਕੀ ਨੂੰ ਮਿਲਣ ਗਿਆ, ਜਿੱਥੇ ਇਸ ਦੀ ਭਨਕ ਲੜਕੀ ਦੇ ਭਰਾਵਾਂ ਨੂੰ ਲੱਗ ਗਈ ਤੇ ਉਹਨਾਂ ਦਵਿੰਦਰ ਕੌਰ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਕੁੱਟਿਆ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ, ਜਿਸ ਦੀ ਹਸਪਤਾਲ ਪਹੁੰਚਣ ਤੇ ਮੌਤ ਹੋ ਗਈ।
ਅਸੀਂ ਹਸਪਤਾਲ ਲੈ ਆਂਦਾ। ਉਹਦਾ ਬਹੁਤ ਮੁੰਡੇ ਦਾ ਮੰਦਾ ਹਾਲ ਹੋਇਆ। ਉਹਦੀ ਆ ਅੱਖ ਦਾ ਡੇਲਾ ਨਿਕਲ ਗਿਆ ਸੀ। ਉਹਦੇ ਮਾਰਿਆ ਕੁੜੀ ਵਾਲਿਆਂ ਨੇ ਮਾਰਿਆ, ਤੇ ਫੌਜੀ ਜਿਹੜਾ ਵਾ ਉਹਨੇ ਕਿਹਾ ਸੀ ਕਿ ਤੁਸੀਂ ਮਾਰ ਦਿਓ ਇਹਨੂੰ, ਤੁਸੀਂ ਇਹਨੂੰ ਜੋ ਮਰਜ਼ੀ ਕਰ ਲਓ, ਮੈਂ ਆਪੇ ਨਿਬੇੜ ਲਾਂਗਾ।
ਮਾਰਿਆ ਕਿਹਨਾਂ ਨੇ ਇਹ ਕੰਮ ਮਾਰਿਆ ਕਿਹਨਾਂ ਨੇ?
ਮਰਵਾਇਆ ਫੌਜੀ ਨੇ।
ਫ- ਸਾਰਾ ਕੁਝ ਫੌਜੀ ਨੇ ਕਰਵਾਇਆ ਸਰ।
ਫੌਜੀ ਮੈਂਬਰ ਪੰਚਾਇਤ ਸੀ।
ਫੌਜੀ ਫ- ਮੈਂਬਰ ਪੰਚਾਇਤ ਹੀ ਨਾਲ।
ਰਾਤ ਦੀ ਗੱਲ ਆ, ਕਿਤੇ ਮਿਲਣ ਗਿਆ ਲੜਕੀ ਨੂੰ, ਘਰ ਵਾਲੇ ਜਾਗ ਪਏ, ਉਹਨਾਂ ਨੇ ਇਹਦੀ ਕੁੱਟਮਾਰ ਕੀਤੀ, ਜ਼ਖਮੀ ਕਰ ਦਿੱਤਾ, ਜਿਹਨੂੰ ਦਾਖਲ ਕਰਾਇਆ ਗਿਆ ਸੀਗਾ ਹਸਪਤਾਲ ਤਾਂ, ਲੇਕਿਨ ਉਹਦੀ ਸੱਟਾਂ ਜ਼ਿਆਦਾ ਕੁੱਟ ਕਾਰਨ ਮਤਲਬ ਉਹਦੀ ਮੌਤ ਹੋ ਗਈ, ਜਿਹਦੇ ਖਿਲਾਫ ਐਫ ਆਈ ਆਰ ਨੰਬਰ ਦੋ ਮਿਤੀ ਪੰਜ ਇੱਕ ਸਤਾਰਾਂ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਦਰਜ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀ ਨੇ।
ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਘਰੋਂ ਫਰਾਰ ਨੇ ਤੇ ਪੁਲਿਸ ਨੇ ਚਾਰ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਵਿਜੇ ਕੁਮਾਰ, Jagbani ਟੀਵੀ।